ਸਾਰਿਆਂ ਨੂੰ ਮੇਰੀ ਜਾਣੀ ਕਿ ਦਰਸ਼ਨ ਔਲਖ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਤੀਜਾ ਕਬੱਡੀ ਕੱਪ ਬਸਤੀ ਵਕੀਲਾਂ ਵਾਲੀ ਫਿਰੋਜ਼ਪੁਰ ਮੱਲਾਂਵਾਲਾ ਰੋਡ ਦੇ ਉੱਤੇ ਜੋ ਪੈਂਦਾ ਹੈ, ਉੱਥੇ ਚੌਵੀ ਤਰੀਕ ਨੂੰ ਦਿਨ ਐਤਵਾਰ ਕਰਵਾਇਆ ਜਾ ਰਿਹਾ ਹੈ। ਤੇ ਮੇਰੀ ਸਾਰਿਆਂ ਨੂੰ ਹੱਥ ਜੋੜ ਬੇਨਤੀ ਹੈ, ਹੁੰਮ ਹਮਾ ਕੇ ਪੁੱਜੋ। ਫ੍ਰੀ ਮੈਡੀਕਲ ਸੇਵਾ ਵੀ ਹੋਏਗੀ, ਲ- ਗੁਰੂ ਦਾ ਲੰਗਰ ਵੀ ਲੱਗੂਗਾ। ਬਹੁਤ ਸਾਰੇ ਉੱਚ ਕੋਟੀ ਦੇ ਗਾਇਕ ਕਲਾਕਾਰ ਉੱਥੇ ਪਹੁੰਚ ਰਹੇ ਆ ਤੇ ਮੈਂ ਵੀ ਪਹੁੰਚ ਰਿਹਾ, ਤੇ ਬਹੁਤ ਸਾਰੇ ਵੱਡੇ ਕਬੱਡੀ ਦੇ ਖਿਡਾਰੀ ਤੇ ਵੱਡਾ ਮੈਚ ਹੋਣੇ ਆ ਤੇ ਵੱਡੇ ਇਨਾਮ ਦਿੱਤੇ ਜਾਣੇ ਆ। ਹੁੰਮ ਹਮਾ ਕੇ ਪੁੱਜੋ ਤਾਂ ਜੋ ਇਸੇ ਤਰ੍ਹਾਂ ਪੰਜਾਬ 'ਚ ਮੇਲੇ ਲੱਗਦੇ ਰਹਿਣ ਤੇ ਆਪਾਂ ਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕੀਏ। ਇਹਦੇ ਲਈ ਮੈਂ ਸਰਪੰਚ ਗੁਰਪ੍ਰਵੇਸ਼ ਉੱਪਲ ਤੇ ਰਣਧੀਰ ਸੰਧੂ ਤੇ ਹੋਰ ਪ੍ਰਬੰਧਕ ਜਿਹੜੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹੋ ਜਿਹੇ ਉਪਰਾਲੇ ਕਰ ਰਹੇ ਨੇ। ਤੇ ਮੈਂ ਆ ਕਹਿੰਦਾ ਫਿਰ ਆ ਜਾਓ, ਫਿਰ ਲਾਈਏ ਉੱਥੇ ਮੇਲੇ 'ਚ ਰੌਣਕਾਂ। ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਿਲਪ੍ਰੀਤ ਢਿੱਲੋਂ। ਤੇ ਲਓ ਜੀ, ਚੌਵੀ ਤਰੀਕ ਨੂੰ, ਚੌਵੀ ਨਵੰਬਰ ਨੂੰ ਬਸਤੀਆਂ ਵਕੀਲਾਂ ਵਾਲੀ ਆਪਾਂ ਮਿਲਦੇ ਹਾਂ ਜੀ ਕਬੱਡੀ ਕੱਪ ਤੇ। ਗੁਰਪ੍ਰਵੇਸ਼ ਬਾਈ ਹੁਣੀ ਕਬੱਡੀ ਕੱਪ ਕਰਵਾ ਰਹੇ ਆ ਜੀ। ਸੋ ਸਾਰੇ ਜਾਣੇ ਹੁੰਮ ਹੁਮਾ ਕੇ ਪਹੁੰਚੇ ਹੋ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕਲਾਕਾਰ ਪਹੁੰਚ ਰਹੇ ਆ। ਸੋ ਸੀ you there.